ਦੋਸਤੋ, ਕੀ ਤੁਸੀਂ ਵੀ ਸ਼ੇਅਰ ਮਾਰਕਿਟ ਕਰਨਾ ਚਾਹੁੰਦੇ ਹੋ? ਤੁਸੀਂ ਵੀ ਚਾਹੁੰਦੇ ਹੋ ਕਿ ਸ਼ੇਅਰ ਮਾਰਕਿਟ ਵਿੱਚ ਇਨਵੈਸਟ ਕਰਕੇ ਲੱਖਾਂ ਰੁਪਇਆ ਕਮਾਇਆ ਜਾ ਸਕੇ? ਅੱਜ ਦੀ ਵੀਡੀਓ ਤੁਹਾਨੂੰ ਸਿਖਾਵੇਗੀ ਕਿ ਸ਼ੇਅਰ ਮਾਰਕਿਟ ਕਿਵੇਂ ਕਰਨੀ ਆ, ਕਿਵੇਂ ਸ਼ੇਅਰ ਮਾਰਕਿਟ 'ਚੋਂ ਪ੍ਰੋਫਿਟ ਕਰਨਾ। ਉਹ ਆਹ ਗੱਲ ਖਾਨੇ 'ਚ ਪਾ ਲਓ, ਪੰਜਾਬੀ 'ਚ ਕਹਿ ਦਈਏ ਕਿ ਪੱਲੇ ਨਾ ਬੰਨ ਲਓ ਕਿ ਜਿਹਨੇ ਅੱਜ ਨਾ ਕਮਾਇਆ ਉਹ ਕਦੇ ਨਹੀਂ ਕਮਾ ਸਕਦਾ।
ਠੇਠ ਪੰਜਾਬੀ ਜਿਸ ਦਿਨ ਦੇ ਇੱਥੇ ਆਏ ਆ, ਇੱਕ ਦਿਨ ਵੀ ਲਾਸ 'ਚ ਨਹੀਂ ਸੀ ਕਦੇ, ਪੰਜ ਸੌ ਸੱਤ ਸੌ ਡੇਲੀ ਬਣ ਰਿਹਾ।
ਸਮਝ ਕਿੰਨੀ ਕੁ ਆ ਰਹੀ ਆ?
ਡੇਲੀ ਦਾ ਹਜ਼ਾਰ ਰੁਪਏ ਦੀ ਔਸਤ ਪੈ ਰਹੀ ਹੈ ਵੀਰੇ ਮੇਰੀ।
ਡੇਲੀ ਦੀ?
ਹਾਂ, ਡੇਲੀ ਦੀ।
ਤਰੀਕਾ ਕਿਵੇਂ ਲੱਗਿਆ, ਸਿਖਾਉਣ ਦਾ ਤਰੀਕਾ ਕਿਵੇਂ?
ਬਹੁਤ ਵਧੀਆ ਸਰ।
ਸਮਝ ਆ ਰਹੀ ਹੈ?
ਹਾਂਜੀ, ਪ੍ਰੋਪਰ ਸਮਝ ਆ ਰਹੀ ਹੈ।
ਕਹਿੰਦੇ ਪਿਓਰ ਪੰਜਾਬੀ 'ਚ ਸਿਖਾਉਂਦੇ ਆ, ਵਾਕਈ?
ਹਾਂਜੀ ਹਾਂਜੀ।
ਸਾਡੇ ਕੋਲ ਜਦੋਂ ਵੀ ਸਟੂਡੈਂਟ ਆਉਂਦੇ ਨੇ, ਇਹ ਦੱਸਦੇ ਨੇ ਵੀ ਇਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਪੜ੍ਹਾਈ ਚਾਹੀਦੀ ਹੈ।
ਹੂੰ
ਕੋਈ ਪੜ੍ਹਾਈ ਮੈਟਰ ਨਹੀਂ ਕਰਦੀ ਜੀ। ਤੁਸੀਂ ਪੰਜ ਪੜ੍ਹੇ ਹੋ, ਅੱਠ ਪੜ੍ਹੇ ਹੋ, ਤੁਸੀਂ ਸਾਡੇ ਕੋਲੇ ਆ ਸਕਦੇ ਹੋ। ਅਸੀਂ ਤੁਹਾਨੂੰ ਪ੍ਰੋਪਰ ਪੰਜਾਬੀ ਦੇ ਵਿੱਚ, ਠੇਠ ਪੰਜਾਬੀ ਦੇ ਵਿੱਚ ਸਮਝਾਵਾਂਗੇ। ਆਪਾਂ ਬਹੁਤ ਆਪਣੇ ਪੰਜਾਬੀ ਨਾ ਇਸ ਚੀਜ਼ ਦੇ ਵਿੱਚ ਬਹੁਤ ਪਿੱਛੇ ਰਹਿ ਚੁੱਕੇ ਸੀਗੇ ਤੇ ਜਿਹੜੇ ਹਿਸਾਬ ਨਾਲ ਹੁਣ ਕਰੇਜ ਆ ਲੋਕਾਂ ਦੇ ਵਿੱਚ ਤਾਂ ਬਹੁਤ ਵਧੀਆ ਲੱਗ ਰਿਹਾ ਹੈਗਾ ਤੇ ਆਪਾਂ ਵੀ ਬਾਹਰਲੇ ਲੋਕਾਂ ਦੀ ਤਰ੍ਹਾਂ ਸੋਚ ਕੇ ਅੱਗੇ ਵਧੀਏ, ਹਨਾ। ਹੁਣ ਤੱਕ ਮੇਰੇ ਕੋਲੇ ਹਜ਼ਾਰਾਂ ਸਟੂਡੈਂਟ ਸਿੱਖ ਕੇ ਚਲੇ ਗਏ ਜਿਹੜੇ ਬਹੁਤ ਵਧੀਆ ਪੈਸਾ ਕਮਾ ਰਹੇ ਨੇ। ਚ ਨੁਕਸਾਨ ਹੀ ਨੁਕਸਾਨ ਨੇ ਜੇ ਬੰਦਾ ਬਿਨਾਂ ਸਿੱਖੇ ਤੋਂ ਕਰੂਗਾ।
ਠੀਕ ਹੈ।
ਜਿਹੜਾ ਸਾਡੇ ਕੋਲ ਇੱਕ ਮਹੀਨੇ ਦੀ ਕਲਾਸ ਲਾਉਂਦਾ, ਅਸੀਂ ਉਹੀ ਨੁਕਸਾਨਾਂ ਤੋਂ ਹੀ ਬਚਾਉਣ ਦੀ ਕਲਾਸ ਲਾਉਣੇ ਆ।
ਜਿਹੜੇ ਐਪ ਊਪ ਜੇ ਚੱਲਦੇ ਆ, ਉਹ ਕਈ ਹੁਣ ਜਹਾਜ਼ੇ ਵਾਲਾ ਐਪ ਆ ਗਿਆ ਜਾਂ ਹੋਰ, ਆਪਾਂ ਨਾਂ ਨਹੀਂ ਲੈ ਸਕਦੇ ਇੱਕ ਗਾਈਡਲਾਈਨ ਦੇ ਮੁਤਾਬਕ ਹਨਾ, ਉਹ ਐਪ ਵਾਕਈ ਐ ਕੰਮ ਕਰਦੇ ਵੀ ਉਹਦੇ ਚ ਪੈਸੇ ਪਾ ਦਿਓ, ਜਮ੍ਹਾਂ ਕਰ ਦਿਓ?
ਹਾਂ,
ਸੀਗੇ ਕੋਰੇ ਸੀਗੇ, ਸਾਨੂੰ ਕੁਝ ਨਹੀਂ ਪਤਾ ਸੀਗਾ।
ਅੱਛਾ।
ਵਧੀਆ ਮੰਨ ਲਓ ਸਿਖਾਉਂਦੇ ਨੇ, ਬਹੁਤ ਵਧੀਆ।
ਹਾਂ।
ਤੇ ਟ੍ਰੇਡ ਕਰਨ ਲੱਗ ਗਏ, ਦਸ ਕੁ ਦਿਨ ਹੋਏ ਨੇ।
ਓਕੇ।
ਵਧੀਆ ਹਫਤਾ ਟ੍ਰੇਡ ਵਧੀਆ, ਪ੍ਰੋਫਿਟ ਪ੍ਰੋਫਿਟ ਹੀ ਆ, ਦੋ ਦਿਨ ਲਾਸ ਸੀਗੇ।
ਅੱਛਾ, ਦੋ ਦਿਨ ਲਾਸ ਚ, ਬਾਕੀ ਪ੍ਰੋਫਿਟ ਚ।
ਬਾਕੀ ਪ੍ਰੋਫਿਟ ਸੀ, ਹਾਂ, ਦਸ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਜੁੜੇ ਹੋਏ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ, ਤੁਹਾਡਾ ਦੋਸਤ ਪਰਮਜੀਤ ਸਿੰਘ। ਤੁਸੀਂ ਵੀ ਚਾਹੁੰਦੇ ਹੋ ਕਿ ਸ਼ੇਅਰ ਮਾਰਕਿਟ ਵਿੱਚ ਇਨਵੈਸਟ ਕਰਕੇ ਲੱਖਾਂ ਰੁਪਇਆ ਕਮਾਇਆ ਜਾ ਸਕੇ, ਪਰ ਜਾਣਕਾਰੀ ਨਹੀਂ, ਸੋਚਦੇ ਹੋ ਕਿ ਕਿੱਥੋਂ ਸਿੱਖੀਏ, ਕਿਵੇਂ ਸਿੱਖੀਏ। ਇਸ YouTube ਤੇ ਸਰਚਾ ਮਾਰ ਕੇ ਨਹੀਂ ਸਿੱਖਿਆ ਜਾਣਾ, ਇਹ ਸਿੱਖਿਆ ਜਾਣਾ ਚੰਗੀ ਕੋਚਿੰਗ ਦੇ ਨਾਲ। ਤੇ ਅੱਜ ਦੀ ਵੀਡੀਓ ਤੁਹਾਨੂੰ ਸਿਖਾਵੇਗੀ ਕਿ ਸ਼ੇਅਰ ਮਾਰਕਿਟ ਕਿਵੇਂ ਕਰਨੀ ਆ, ਕਿਵੇਂ ਸ਼ੇਅਰ ਮਾਰਕਿਟ 'ਚੋਂ ਪ੍ਰੋਫਿਟ ਕਰਨਾ, ਕਿਉਂਕਿ ਅੱਜ ਪਰਫੈਕਟ ਕੋਚ ਦੇ ਨਾਲ ਤੁਹਾਨੂੰ ਮਿਲਾਵਾਂਗੇ। ਸਾਡੇ ਨਾਲ ਆ ਮਨਪ੍ਰੀਤ ਲੋਹਾ ਖੇੜਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ? ਆ ਜਾਓ ਇੱਧਰ ਨੂੰ ਜੀ। ਮਨਪ੍ਰੀਤ ਜੀ, ਅੱਜ ਆਪਾਂ ਸ਼ੇਅਰ ਮਾਰਕਿਟ ਬਾਰੇ ਗੱਲ ਕਰਨੀ ਹੋ, ਤੁਹਾਡੇ ਕਿੱਤੇ ਬਾਰੇ, ਤੇ ਲੋਕ ਚਾਹੁੰਦੇ ਆ ਕੰਮ ਨੂੰ ਕਰਨਾ, ਕਿੰਨਾ ਕੁ ਯੂਥ 'ਚ ਕਰੇਜ ਆ?
ਵੀਰੇ ਦੇਖੋ, ਕਰੇਜ ਜੇ ਅੱਜ ਦੇ ਸਮੇਂ ਦੇ ਹਿਸਾਬ ਨਾਲ ਦੇਖੋ, ਅੱਜ ਤਾਂ ਟ੍ਰੈਂਡ ਆ ਜੀ ਇਸ ਚੀਜ਼ ਦਾ ਤੇ ਹੋਣਾ ਵੀ ਚਾਹੀਦਾ, ਕਿਉਂਕਿ ਆਪਾਂ ਬਹੁਤ ਆਪਣੇ ਪੰਜਾਬੀ ਨਾ ਇਸ ਚੀਜ਼ ਦੇ ਵਿੱਚ ਬਹੁਤ ਪਿੱਛੇ ਰਹਿ ਚੁੱਕੇ ਸੀਗੇ ਤੇ ਜਿਹੜੇ ਹਿਸਾਬ ਨਾਲ ਹੁਣ ਕਰੇਜ ਆ ਲੋਕਾਂ ਦੇ ਵਿੱਚ ਤਾਂ ਬਹੁਤ ਵਧੀਆ ਲੱਗ ਰਿਹਾ ਹੈਗਾ ਤੇ ਆਪਾਂ ਵੀ ਬਾਹਰਲੇ ਲੋਕਾਂ ਦੀ ਤਰ੍ਹਾਂ ਸੋਚ ਕੇ ਅੱਗੇ ਵਧੀਏ, ਹਨਾ।
ਹੂੰ ਹੂੰ ਕਈ ਲੋਕ ਇਹਦੇ ਬਾਰੇ ਨਾ, ਪਹਿਲਾਂ ਆਪਾਂ ਥੋੜੀ ਜਿਹੀ ਸ਼ੁਰੂਆਤ ਚ ਇਹਦੇ ਉਹ ਗੱਲਾਂ ਕਰ ਲਈ ਜਿਹੜੇ ਲੋਕ ਸੋਚਦੇ ਆ ਕਿ ਇਹ ਤਾਂ ਯਾਰ ਸੱਟੇ ਵਾਲਾ ਕੰਮ ਆ, ਇਹ ਤਾਂ ਯਾਰ ਬਹੁਤ ਭੈੜੀ ਲੱਤ ਆ, ਕਿ ਵਾਕਈ ਇਹ ਗੱਲ ਹੈਗੀ ਆ?
ਹਾਂਜੀ। ਹਾਂਜੀ ਜ਼ਰੂਰ ਜ਼ਰੂਰ ਵੀਰੇ ਹੈਗੀ ਆ। ਦੇਖੋ, ਉਹਦਾ ਕਾਰਨ ਆ, ਜਿਹੜੇ ਬੰਦੇ ਨੇ ਖੁਦ ਕੀਤਾ ਨਹੀਂ ਕੰਮ, ਹੁਣ ਤੁਸੀਂ ਨੇ ਮੰਨ ਲਓ ਕਿਸੇ ਤੋਂ ਸੁਣ ਲਿਆ ਵੀ ਇਹ ਸੱਟਾ ਹੈਗਾ, ਏਦਾਂ ਹੀ ਤੁਸੀਂ ਗਾਹਾਂ ਕਿਸੇ ਨੂੰ ਕਹੀ ਜਾਂਦੇ ਹੋਗੇ।
ਹੂੰ। ਹਾਂ। ਬਿਲਕੁਲ।
ਜਾਂ ਉਹ ਬੰਦਾ ਜਿਹੜਾ ਬਿਨਾਂ ਸਿੱਖੇ ਸਮਝੇ, ਮੰਨ ਲਓ ਡਾਇਰੈਕਟ ਆਪਣੇ ਆਪ ਐਂਟਰੀ ਕਰ ਲਈ, ਉਹਦੇ ਬਾਅਦ ਕੋਈ ਵੀ ਨਵਾਂ ਬਿਜ਼ਨਸ ਤੁਸੀਂ ਸਟਾਰਟ ਕਰੋ, ਬਿਨਾਂ ਸਿੱਖੇ ਤੋਂ ਕਰੋਗੇ, ਉਹ ਸੱਟਾ ਹੀ ਆ।
ਹਾਂ। ਠੀਕ ਹੈ।
ਠੀਕ ਹੈ ਜੀ। ਕਹਿਣ ਦਾ ਮਤਲਬ ਜੇ ਤੁਸੀਂ ਸਿੱਖ ਕੇ ਕਰ ਰਹੇ ਹੋ ਤਾਂ ਸਾਡੇ ਸਟੂਡੈਂਟ ਹੁਣ ਤੱਕ ਮੇਰੇ ਕੋਲੇ ਹਜ਼ਾਰਾਂ ਸਟੂਡੈਂਟ ਸਿੱਖ ਕੇ ਚਲੇ ਗਏ, ਜਿਹੜੇ ਬਹੁਤ ਵਧੀਆ ਪੈਸਾ ਕਮਾ ਰਹੇ ਨੇ।
ਠੀਕ ਹੈ ਜੀ।
ਹਾਂਜੀ।
ਓਕੇ, ਵੀ ਇਹ ਕੰਮ ਸਿੱਖ ਕੇ ਕਰਨਾ ਫਿਰ ਇੱਕ ਚੰਗਾ ਬਿਜ਼ਨਸ ਆ।
ਦੇਖੋ, ਅਸੀਂ ਨਹੀਂ ਕਹਿੰਦੇ ਵੀ ਸਾਡੇ ਕੋਲੇ ਸਿੱਖੋ, ਕਿਤੋਂ ਵੀ ਸਿੱਖੋ, ਸਿੱਖ ਕੇ ਕਰੋ, ਬਸ ਇਹੀ ਰਾਏ ਦੇਣੀ ਚਾਹੁੰਦੇ।
ਹੂੰ ਬਿਲਕੁਲ। ਪਰ ਮਨਪ੍ਰੀਤ ਜੀ, ਅੱਜ ਕੱਲ ਨਾ ਸੋਸ਼ਲ ਮੀਡੀਆ ਜਿਹੜਾ ਉਹ ਸਿਖਾਉਣ 'ਚ ਬੜਾ ਕਾਹਲਾ ਹੋਇਆ ਪਿਆ। ਲੋਕ ਵੇਖ ਕੇ ਦੂਜੇ ਦੀ ਵੀਡੀਓ ਤੇ ਘੋਲ ਕੇ ਪਾ ਦਿੰਦੇ ਆ ਵੀ ਜੀ ਐਂ ਬਣ ਜੂ, ਐਂ ਹੋ ਜੂ। ਇਹਨਾਂ ਚੀਜ਼ਾਂ ਤੋਂ ਵੀ ਬਚਣ ਲਈ ਤਾਂ ਜ਼ਰੂਰੀ ਆ, ਲੋਕ ਕਿਵੇਂ ਸਮਝਣ ਵੀ ਸਾਨੂੰ ਚੰਗਾ ਗਾਈਡ ਮਿਲ ਰਿਹਾ?
ਦੇਖੋ, ਇੱਕ ਚੀਜ਼ ਆ ਵੀਰੇ, ਆਪਾਂ ਜਦੋਂ ਕੰਮ ਸਟਾਰਟ ਕੀਤਾ ਸੀ ਉਦੋਂ ਪੂਰੇ ਪੰਜਾਬ ਦੇ ਵਿੱਚ ਗਿਣਤੀ ਦੇ ਹੀ ਟ੍ਰੇਡਰ ਸੀ, ਤੇ ਹੁਣ ਇਹ ਕਹਿ ਸਕਦੇ ਹੋ ਤੁਸੀਂ ਹੁਣ ਇੰਨੇ ਜ਼ਿਆਦਾ ਟ੍ਰੇਡਰ ਹੋ ਚੁੱਕੇ ਨੇ।
ਹੂੰ
ਸਾਨੂੰ ਜੈਲਸੀ ਨਹੀਂ, ਅਸੀਂ ਖੁਸ਼ੀ ਮਨਾਉਣੇ ਆ ਵੀ ਜੇਕਰ ਕੋਈ ਨਵਾਂ ਖੁੱਲ ਰਿਹਾ ਹੈਗਾ ਤਾਂ ਅਸੀਂ ਵੀ ਤਾਂ ਇੱਕ ਦਿਨ ਖੋਲਿਆ ਸੀ ਨਾ। ਇਸੇ ਤਰ੍ਹਾਂ ਸਾਨੂੰ ਵਧੀਆ ਲੱਗਦਾ ਜੇ ਕੋਈ ਸਿਖਾ ਰਿਹਾ, ਪਰ ਐਜੂਕੇਸ਼ਨ ਜਿਹੜਾ ਵਧੀਆ ਤਰੀਕੇ ਨਾਲ ਲੈ ਰਿਹਾ, ਤੁਸੀਂ ਉਹਨੂੰ ਤੁਸੀਂ ਆਪਣੇ ਹਿਸਾਬ ਨਾਲ ਜੱਜ ਕਰ ਸਕਦੇ ਹੋ। ਤੁਹਾਨੂੰ ਰੈਫਰੈਂਸ ਮਿਲਦੇ ਨੇ। ਸਾਡੇ ਕੋਲੇ ਸਟੂਡੈਂਟਾਂ ਦੀ ਤੁਸੀਂ ਗਿਣਤੀ ਦੇਖ ਸਕਦੇ ਹੋ। ਇਹ ਕਿਉਂ ਇੰਨੀ ਆ?
ਬਿਲਕੁਲ।
ਕਿਉਂਕਿ ਸਾਡੇ ਕੋਲੋਂ ਜਿਹੜਾ ਸਟੂਡੈਂਟ ਸਿੱਖ ਕੇ ਜਾ ਰਿਹਾ, ਉਹ ਅੱਗੇ ਤਿੰਨ ਤਿੰਨ ਨੂੰ ਹੋਰ ਭੇਜ ਰਿਹਾ, ਜੀ ਤੋਂ ਸਾਨੂੰ ਆਪਣੇ ਆਪ ਤੇ ਵੀ ਮਾਣ ਹੁੰਦਾਗਾ ਵੀ ਅਸੀਂ ਕੁਛ ਨਾ ਕੁਛ ਤਾਂ ਵਧੀਆ ਕਰ ਰਹੇ ਹਾਂ, ਜੇਕਰ ਸਾਡੇ ਕੋਲ ਕੋਈ ਹੋਰ ਭੇਜ ਰਿਹਾ ਅੱਗੇ।
ਹੂੰ ਸ਼ੇਅਰ ਮਾਰਕੀਟ ਨਾ ਆ- ਜੇ ਆਪਾਂ ਇਹ ਗੱਲ ਕਰੀਏ, ਕਿਉਂਕਿ ਨਵਾਂ ਯੂਥ ਜਿਹੜਾ ਅ- ਅੱਜ ਵਾਲੀ ਜੇ ਆਪਾਂ ਯੰਗ ਮੈਨ ਆ ਜਿਹੜੇ, ਉਹ ਤਾਂ ਲਗਭਗ ਵੀ ਇਹਦੇ ਬਾਰੇ ਜਾਣਦੇ ਆ, ਪਰ ਕਈ ਸਿੰਸੀਅਰ ਬੰਦੇ ਆ ਉਹ ਇਹਨੂੰ ਜਾਣਨਾ ਚਾਹਣਗੇ ਕਿ ਹੈ ਕੀ ਆ ਇਹ। ਉਹਦੇ ਬਾਰੇ ਪਹਿਲਾਂ ਜ਼ਰੂਰ ਦੱਸੋ, ਇੱਕ ਆਪਾਂ ਸਟੈਪ ਵਾਈਜ਼ ਗੱਲ ਕਰ ਸਕੀਏ।
ਦੇਖੋ ਵੀਰੇ, ਸ਼ੇਅਰ ਮਾਰਕੀਟ ਆ ਜਿਹੜੀ, ਇਹ ਇੱਕ ਤਰ੍ਹਾਂ ਦਾ ਬਿਜ਼ਨਸ ਆ, ਜੇ ਆਪਾਂ ਬਿਜ਼ਨਸ ਦੇ ਤੌਰ ਤੇ ਕੰਮ ਕਰਨਾ ਗਾ।
ਹੂੰ ਹੂੰ
ਇਹਦੇ ਵਿੱਚੋਂ ਰੈਗੂਲਰ ਇਨਕਮ ਆਪਾਂ ਕਮਾ ਸਕਦੇ ਆ ਸਿੱਖ ਕੇ ਜੇ ਆਪਾਂ ਕਰੀਏ।
ਓਕੇ।
ਜਿਹੜੇ ਬੰਦੇ ਗੈਂਬਲਿੰਗ ਦੇ ਤੌਰ ਤੇ ਆਉਂਦੇ ਨੇਗੇ, ਮਤਲਬ ਅੱਜ ਅਸੀਂ ਦਸ ਹਜ਼ਾਰ ਰੁਪਇਆ ਲਾਇਆ, ਦਸ ਲੱਖ ਕਮਾ ਲਾਂਗੇ, ਇਹ ਸੋਚ ਕੇ ਆਉਂਦੇ ਨੇ, ਉਹ ਬੰਦੇ ਸਾਡੇ ਕੋਲ ਤਾਂ ਨਾ ਹੀ ਆਉਣ। ਅਸੀਂ ਪਹਿਲੀ ਪਹਿਲੇ ਦਿਨ ਹੀ ਕਲੀਅਰ ਕਰ ਦਿੰਨੇ ਹੁੰਨੇ ਆਂਗੇ। ਤੇ ਜੇ ਬੰਦਾ ਕੋਈ ਬਿਜ਼ਨਸ ਦੇ ਤੌਰ ਤੇ ਸਿੱਖਣਾ ਚਾਹੁੰਦਾ, ਉਹ ਜਦੋਂ ਮਰਜ਼ੀ ਆ ਸਕਦਾ, ਉਹ ਕਿਹੜੀ ਵੀ ਏਜ ਦੇ ਵਿੱਚ ਹੋਵੇ, ਇਹ ਕੋਈ ਮੈਟਰ ਨਹੀਂ ਕਰਦੀ।
ਹੂੰ।
ਤੇ ਇੱਕ ਚੀਜ਼ ਹੋਰ ਦੱਸਦਾ, ਸਾਡੇ ਕੋਲ ਜਦੋਂ ਵੀ ਸਟੂਡੈਂਟ ਆਉਂਦੇ ਨੇ, ਇਹ ਦੱਸਦੇ ਨੇ ਵੀ ਇਹਦੇ ਵਿੱਚ ਪਤਾ ਨਹੀਂ ਕਿੰਨੀ ਕੁ ਪੜ੍ਹਾਈ ਚਾਹੀਦੀ ਹੈ।
ਹੂੰ
ਕੋਈ ਪੜ੍ਹਾਈ ਮੈਟਰ ਨਹੀਂ ਕਰਦੀ ਜੀ। ਤੁਸੀਂ ਪੰਜ ਪੜ੍ਹੇ ਹੋ, ਅੱਠ ਪੜ੍ਹੇ ਹੋ, ਤੁਸੀਂ ਸਾਡੇ ਕੋਲੇ ਆ ਸਕਦੇ ਹੋ। ਅਸੀਂ ਤੁਹਾਨੂੰ ਪ੍ਰੋਪਰ ਪੰਜਾਬੀ ਦੇ ਵਿੱਚ, ਠੇਠ ਪੰਜਾਬੀ ਦੇ ਵਿੱਚ ਸਮਝਾਵਾਂਗੇ।
ਅਨਪੜ੍ਹ ਬੰਦਾ ਵੀ ਸਮਝ ਸਕਦਾ।
ਅਨਪੜ੍ਹ ਬੰਦੇ ਵੀ ਸਾਡੇ ਕੋਲੇ ਤੁਸੀਂ ਨੀਚੇ ਦੇਖ ਸਕਦੇ ਹੋ ਬੈਠੇ ਨੇ, ਜਿਹੜੇ ਸਿੱਖ ਕੇ ਵਧੀਆ ਪੈਸਾ ਕਮਾ ਰਹੇ।
ਹਾਂ ਠੀਕ ਹੈ ਬਾਈ। ਯਾਰ ਮੈਂ ਤਾਂ ਇਹ ਸੋਚਦਾ ਸੀ, ਆਪਣੀ ਪਰਸਨਲ ਦੱਸਾਂ, ਵੀ ਇਹ ਚੰਗਾ ਪੜ੍ਹਿਆ ਲਿਖਿਆ, ਇਹਨਾਂ ਨੂੰ ਜਿਹੜੀ ਕੋ- ਸਮਝਣਾ ਜਿਹੜੀ ਇਹਦੀ ਗਤੀਵਿਧੀ ਨੂੰ ਬਹੁਤ ਔਖਾ ਹੋ ਗਿਆ, ਤੁਸੀਂ ਜਾਣੇ ਅਨਪੜ੍ਹ ਵੀ ਸਮਝ ਸਕਦਾ।
ਵੀਰੇ, ਅ- ਸਾਡਾ ਸਮਝਾਉਣ ਦਾ ਹੀ ਤਰੀਕਾ ਅਨਪੜ੍ਹਾਂ ਨਾਲ ਦਾ, ਕਿਉਂਕਿ ਆਪਾਂ ਪਿੰਡਾਂ ਵਾਲੇ ਆ, ਪਿੰਡਾਂ ਦੀ ਸਾਨੂੰ ਸਮਝ ਆ ਵੀ ਕਿਵੇਂ ਸਮਝਦੇ ਨੇ।
ਹਾਂ।
ਅਸੀਂ ਉਸੇ ਲੈਵਲ ਨਾਲ ਸਮਝਾ ਰਹੇ ਹਾਂਗੇ। ਸਾਡੇ ਕੋਲ ਇਹ ਚੀਜ਼ਾਂ ਨਹੀਂ ਹੋਣਗੀਆਂ ਵੀ ਇੰਗਲਿਸ਼ ਦੇ ਵਿੱਚ ਅਸੀਂ ਬੋਲੀ ਜਾਵਾਂਗੇ ਵੀ ਸਮਝ ਨਾ ਆਵੇ। ਅਸੀਂ ਜਿਵੇਂ ਆਪ ਸਿੱਖੇ ਆ ਤੇ ਉਵੇਂ ਹੀ ਸਮਝਾ ਰਹੇ ਹਾਂ, ਪਿਓਰ ਪੰਜਾਬੀ ਦੇ ਵਿੱਚ ਸਮਝਾ ਰਹੇ ਹਾਂ ਅਸੀਂ।
ਉਵੇਂ ਹੀ ਸਿਖਾਵਾਂਗੇ। ਕਈਆਂ ਨੂੰ ਤਾਂ ਇਹੀ ਖਤਰਾ ਲੱਗਦਾ ਹੋਣਾ, ਯਾਰ ਅੰਗਰੇਜ਼ੀ ਨਹੀਂ ਆਉਂਦੀ, ਇੰਗਲਿਸ਼ ਆਉਂਦੀ ਨਹੀਂ, ਤੇ ਯੱਬ ਖਾਨਾ ਜਾਣਾ ਲੈ ਲਗੇ ਹਨਾ?
ਨਹੀਂ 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 ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਸਾਡੇ ਕੋਲੇ ਆਓ, ਦੋ ਦਿਨ ਕਲਾਸ ਲਾਓ, ਤੁਹਾਨੂੰ ਲੱਗਿਆ ਵੀ ਹਾਂ ਅਸੀਂ ਕਰ ਪਾਵਾਂਗੇ ਤਾਂ ਅੱਗੇ ਵੱਧ ਜਾਓ, ਨਹੀਂ ਦੋ ਦਿਨ ਆ ਸਕਦੇ ਹੋ ਵੀਰੇ, ਕੋਈ ਦਿੱਕਤ
ਡੈਮੋ ਵੀ ਦਿੰਦੇ ਹੋ ਕਲਾਸ ਦੀ? ਦੋ ਦਿਨ ਆ ਸਕਦੇ ਹੋ, ਉਹਦੇ ਕੋਈ ਪੈਸਾ ਨਹੀਂ?
ਕੋਈ ਪੈਸਾ ਨਹੀਂ, ਤੁਹਾਨੂੰ ਪਤਾ ਲੱਗ ਜੂ ਦੋ ਦਿਨਾਂ ਦੇ ਵਿੱਚ ਵੀ ਅਸੀਂ ਕਰ ਸਕਾਂਗੇ ਜਾਂ ਨਾ ਕਰ।
ਠੀਕ ਹੈ। ਹੁਣ ਇੱਕ ਹੋਰ ਚੀਜ਼ ਹੈ ਜਿਹੜੀ ਸ਼ੇਅਰ ਮਾਰਕਿਟ ਆ, ਹੁਣ ਜਿਹੜਾ ਇਹ ਨਾਮ ਜਾਂ ਇਹਦੀ ਗੱਲ ਕਰ ਲਈ ਆਪਾਂ ਇਹ ਬਿਜ਼ਨਸ ਦੀ, ਇਹ ਬਿਜ਼ਨਸ ਅਸਲ 'ਚ ਕਿਹੜੇ ਕਿਹੜੇ ਲੈਵਲ ਤੇ ਕੰਮ ਕਰਦਾ?
ਲੈਵਲ ਤੇ ਵੀਰੇ ਦੇਖੋ, ਜੇਕਰ ਆਪਣੇ ਕੋਲੇ ਘੱਟ ਕੈਪੀਟਲ ਆ ਤਾਂ ਆਪਾਂ ਘੱਟ ਕੈਪੀਟਲ ਨਾਲ ਉਹੋ ਜਿਹਾ ਰਿਟਰਨ ਕੱਢ ਸਕਾਂਗੇ। ਜੇ ਆਪਾਂ ਪੈਸਾ, ਕੋਈ ਵੀ ਬਿਜ਼ਨਸ ਆ, ਇੱਕ ਹੋਲਸੇਲ ਦੀ ਦੁਕਾਨ ਹੁੰਦੀ ਹੈ, ਇੱਕ ਨਾਰਮਲ ਦੁਕਾਨ ਹੁੰਦੀ ਆ। ਇੱਕ ਬੰਦਾ ਲੱਖ ਰੁਪਏ ਲਾ ਰਿਹਾ, ਇੱਕ ਦਸ ਲੱਖ ਲਾ ਰਿਹਾ ਹੈਗਾ। ਓਬਵੀਅਸਲੀ ਗੱਲ ਆ ਵੀ ਹੋਲਸੇਲਰ ਵਾਲੇ ਨੂੰ ਉਹੋ ਜਿਹਾ ਕਸਟਮਰ ਜ਼ਿਆਦਾ ਪਊ, ਜ਼ਿਆਦਾ ਪੈਸਾ ਕਮਾ ਸਕਦਾ ਹੈਗਾ। ਇਹੀ ਚੀਜ਼ ਇਹਦੇ ਵਿੱਚ ਆ, ਜੇ ਆਪਾਂ ਘੱਟ ਕੈਪੀਟਲ ਨਾਲ ਕੰਮ ਕਰਦੇ ਆ ਤਾਂ ਆਪਾਂ ਨੂੰ ਲੋ ਰਿਟਰਨ ਮਿਲੂਗਾ, ਜੇ ਆਪਾਂ ਜ਼ਿਆਦਾ ਕੈਪੀਟਲ ਨਾਲ ਕੰਮ ਕਰਦੇ ਤਾਂ ਆਪਾਂ ਨੂੰ ਜ਼ਿਆਦਾ ਪੈਸਾ ਕਮਾ।
ਮੈਕਸਿਮਮ ਜੇ ਅੰਦਾਜ਼ਾ ਲਾਈਏ ਵੀ ਇੱਕ ਬੰਦਾ ਦਸ ਹਜ਼ਾਰ ਦੀ ਇਨਵੈਸਟਮੈਂਟ ਕਰ ਸਕਦਾ, ਤਾਂ ਉਹਦੀ ਇਨਕਮ ਕਿੰਨੀ ਕੁ ਹੋ ਸਕਦੀ ਹੈ?
ਹਾਂਜੀ, ਵੀਰੇ ਸਾਡੇ ਜਿਹੜੇ ਬੈਚ ਸਿੱਖਣ ਤੋਂ ਬਾਅਦ ਸਟੂਡੈਂਟ ਸਾਡੇ ਵੱਲੋਂ ਬਣਾਏ ਗਏ ਰੂਲ ਫੋਲੋ ਕਰਦੇ ਨੇ ਤਾਂ ਉਹ ਦਸ ਹਜ਼ਾਰ ਰੁਪਏ ਨਾਲ ਹਜ਼ਾਰ ਰੁਪਏ ਬਾਰਾਂ ਸੌ ਰੋਜ਼ ਦਾ ਕੱਢ ਰਹੇ ਨੇ।
ਪਰ ਡੇ ਦਾ?
ਪਰ ਡੇ ਦਾ ਸੱਤ ਸੌ ਹਜ਼ਾਰ ਸੱਤ ਸੌ ਹਜ਼ਾਰ ਇਦਾਂ ਦੀ ਰੇਂਜ ਬਣ ਰਹੀ ਹੈ।
ਤੀਹ ਹਜ਼ਾਰ ਦੀ ਐਵਰੇਜ ਰਹਿੰਦੀ ਆ ਉਹਦੀ।
ਜ਼ਰੂਰ ਵੀਰੇ, ਜੇ ਰੂਲ ਦੇ ਮੁਤਾਬਕ ਚੱਲੂਗਾ।
ਓਕੇ,
ਠੀਕ ਹੈ ਜੀ। ਜਿਹੜਾ ਪਰਸਨ ਸਾਡੇ ਬਣਾਏ ਰੂਲ ਦੇ ਖਿਲਾਫ ਚੱਲੂਗਾ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਜੀ, ਦੇਖੋ ਉਹ ਅਗਲਾ ਲਾਸ ਵੀ ਕਰਾ ਸਕਦਾ ਹੈਗਾ।
ਲਾਸ ਵੀ ਕਰਾ ਸਕਦਾ। ਤੇ ਇਹ ਬਿਜ਼ਨਸ ਚਲਾਉਣ ਵਾਸਤੇ ਕੋਈ ਲਿਮਟ ਵੀ ਹੁੰਦੀ ਆ ਵੀ ਇੰਨਾ ਤਾਂ ਇਨਵੈਸਟ ਕਰਨਾ ਜ਼ਰੂਰੀ ਆ?
ਨਹੀਂ, ਕੋਈ ਲਿਮਟ ਨਹੀਂ ਜੀ। ਫਿਲਹਾਲ ਤਾਂ ਤੁਸੀਂ ਪੰਜ ਹਜ਼ਾਰ ਨਾਲ ਚਲਾ ਸਕਦੇ ਹੋ, ਹਜ਼ਾਰ ਰੁਪਏ ਨਾਲ ਐਸ I P ਸ਼ੁਰੂ ਕਰ ਸਕਦੇ ਹੋ, ਕੁਝ ਵੀ ਆ, ਚਲਾਉਣ ਦੀ ਕੋਈ ਦਿੱਕਤ ਨਹੀਂ। ਤੁਸੀਂ ਸਾਡੇ ਕੋਲੇ ਕੋਰਸ ਕਰ ਰਹੇ ਹੋ ਤਾਂ ਤੁਸੀਂ ਫ੍ਰੀ ਦੇ ਵਿੱਚ ਵੀ ਸਿੱਖ ਸਕਦੇ ਹੋ।
ਕਈ ਬੰਦੇ ਕਹਿੰਦੇ ਯਾਰ ਮੈਂ ਬਹੁਤ ਕਰਕੇ ਵੇਖ ਲਈ, ਕਿਉਂਕਿ ਆਮ ਆਪਾਂ ਆਫ ਦਾ ਕੈਮਰਾ ਮਿਲਦੇ ਆ ਲੋਕਾਂ ਦੇ ਨਾਲ, ਉਹ ਕਹਿੰਦੇ ਯਾਰ ਮੈਂ ਬਹੁਤ ਕੀਤੀ ਆ, ਹੈ ਨਹੀਂ ਕੋਈ ਇਹਦੇ 'ਚ, ਇਹ ਤਾਂ ਭੇਡ ਚਾਲ ਆ। ਵਾਕਈ ਇਹ ਭੇਡ ਚਾਲ ਆ?
ਵੀਰੇ ਦੇਖੋ, ਜੇਕਰ ਇਹ ਭੇਡ ਚਾਲ ਹੁੰਦੀ, ਯੂ ਐਸ ਏ ਦੇ ਵਿੱਚ ਸੱਤਰ ਤੋਂ ਪਚੱਤਰ ਪਰਸੈਂਟ ਲੋਕ ਇਹੀ ਕੰਮ ਕਰ ਰਹੇ ਨੇ, ਕੀ ਉਹ ਲੋਕ ਪਾਗਲ ਨੇ? ਆਪਣੇ 'ਚ ਭੇਡ ਚਾਲ ਵਾਲੀ ਗੱਲ ਕਿਉਂ ਆਉਂਦੀ ਆ? ਕਿਉਂਕਿ ਆਪਣੇ ਪੰਜਾਬ ਦੇ ਵਿੱਚ ਕੀ ਪੂਰੇ ਇੰਡੀਆ ਦੇ ਵਿੱਚ ਫਾਈਨੈਂਸ਼ੀਅਲ ਐਜੂਕੇਸ਼ਨ ਦੀ ਇੰਨੀ ਘਾਟ ਆ, ਆਪਾਂ ਲੋਕਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਹੈਗਾ।
ਹੂੰ
ਆਪਾਂ ਨੂੰ ਸਕੂਲਾਂ ਦੇ ਵਿੱਚ ਪੈਸਾ ਕਮਾਉਣ ਬਾਰੇ ਸਿਖਾਇਆ ਹੀ ਨਹੀਂ ਜਾਂਦਾ।
ਹੂੰ ਉਹ ਸਕੂਲਾਂ 'ਚ ਤਾਂ ਦੱਸੀ ਜਾਂਦੇ ਨੇ ਟੀਪੂ ਸੁਲਤਾਨ ਬਾਰੇ, ਉਹਦੀ ਕਦੇ ਲੋੜ ਹੀ ਨਹੀਂ ਪਈ ਜ਼ਿੰਦਗੀ 'ਚ, ਹਨਾ?
ਆਪਾਂ ਜਦੋਂ ਬਿਨਾਂ ਸਿੱਖੇ ਤੋਂ ਕੰਮ ਕਰਾਂਗੇ, ਹਾਂ ਹਾਂ,
ਠੀਕ ਆ, ਦੱਸੋ, ਪਰ ਆਹ ਜ਼ਰੂਰੀ ਆ, ਮੈਨੂੰ ਤੁਹਾਡੀ ਗੱਲ ਲੱਗੀ ਕਿ ਪੈਸਾ ਕਿਵੇਂ ਕਮਾਉਣਾ।
ਹੂੰ ਹਾਂ,
ਇਹ ਪੈਸਾ ਕਮਾਉਣ ਬਾਰੇ ਕਲਾਸ ਲਾਉਣੀ ਆ ਆਪਾਂ ਬਿਜ਼ਨਸ ਬਾਰੇ।
ਜ਼ਰੂਰ ਵੀਰੇ ਜ਼ਰੂਰ। ਬਿਜ਼ਨਸ ਦੇ ਤੌਰ ਤੇ ਜਿਹੜਾ ਬੰਦਾ ਆਉਂਦਾ ਵਧੀਆ ਤਰੀਕੇ ਨਾਲ ਵਧੀਆ, ਸਾਨੂੰ ਹੁਣ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇੰਨੇ ਸਟੂਡੈਂਟਾਂ ਦੇ ਫੋਨ ਆਉਂਦੇ ਨੇ ਜਿਹੜੇ ਹਰ ਰੋਜ਼ ਸਾਨੂੰ ਗਿਫਟ ਤੇ ਧੰਨਵਾਦ ਕਰਦੇ ਨੇ ਜਿਹੜੇ ਵੀ ਸਾਡੀ ਜ਼ਿੰਦਗੀ ਬਦਲ ਗਈ।
ਹਾਂ। ਹੂੰ ਤੁਹਾਡੇ ਕੋਲ ਕਿੰਨੇ ਬੈਚ ਤੁਸੀਂ ਲਾਉਂਦੇ ਹੋ ਤੇ ਇੱਕ ਬੈਚ 'ਚ ਕਿੰਨੇ ਸਟੂਡੈਂਟ ਹੁੰਦੇ ਆ?
ਸਾਡੇ ਕੋਲ ਵੀਰੇ ਪੰਜਾਹ ਕੁ ਸਟੂਡੈਂਟਾਂ ਦਾ ਬੈਚ ਹੁੰਦਾਗਾ, ਅਸੀਂ ਸਾਡੇ ਤਿੰਨ ਬੈਚ ਚੱਲ ਰਹੇ ਨੇ ਹੁਣ।
ਓਕੇ, ਠੀਕ ਹੈ।
ਹਾਂਜੀ,
ਇਹ ਆਪਣੇ ਲੋਹਾ ਕਿਹੜਾ ਪਿੰਡ ਜਾਂ ਅਲੱਗ-ਅਲੱਗ?
ਇਹ ਲੌਂਗੋਵਾਲ, ਇਹ ਲੌਂਗੋਵਾਲ ਚੱਲ ਰਿਹਾ ਜੀ, ਬੁਢਲਾਡੇ ਚੱਲ ਰਿਹਾਗਾ, ਆਨਲਾਈਨ ਚੱਲਦਾਗਾ।
ਹਾਂ, ਓਕੇ, ਆਨਲਾਈਨ।
ਜਿਹੜੇ ਹੁਣ ਬਾਹਰ ਬੈਠੇ ਨੇ ਕਿ ਕੈਨੇਡਾ, ਅਮਰੀਕਾ, ਉਹ ਸਾਰੇ ਆਨਲਾਈਨ ਦੇ ਵਿੱਚ ਕੰਮ ਕਰਦੇ।
ਅੱਛਾ, ਇਹ ਜ਼ਰੂਰੀ ਨਹੀਂ ਤੁਸੀਂ ਵੀ ਦਫ਼ਤਰ ਆ ਕੇ ਵਿਜ਼ਿਟ ਕਰੋ, ਤੁਸੀਂ ਆਨਲਾਈਨ ਵੀ ਕੰਮ ਸਿੱਖ ਸਕਦੇ ਹੋ।
ਆਨਲਾਈਨ ਵੀ ਵੀਰੇ ਆਪਣਾ ਕੱਲ ਹੀ ਲਾਂਚ ਹੋਇਆ, ਐਪ ਵੀ ਆ ਚੁੱਕਿਆ ਪਲੇ ਸਟੋਰ ਤੇ, ਤੇ ਪੰਜ ਦਸ ਦਿਨਾਂ ਤੱਕ ਉਹਦੇ ਵਿੱਚ ਵੀ ਤੁਸੀਂ ਘਰੇ ਬੈਠੇ ਸਿੱਖ ਸਕਦੇ ਹੋ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਪਿਓਰ ਪੰਜਾਬੀ ਦੇ ਵਿੱਚ।
ਠੀਕ ਹੈ, ਕਿਆ ਬਾਤ ਹੈ। ਉਹ ਐਪ ਬਾਰੇ ਵੀ ਜ਼ਰੂਰ ਜਾਣਕਾਰੀ ਦੇ ਦਿਓ।
ਪਲੇ ਸਟੋਰ ਤੇ ਟ੍ਰੇਡਰ ਟੂ ਹੈਲਪ ਭਰੋਗੇ ਤਾਂ ਆਪਣੇ ਚੈਨਲ ਦਾ ਨਾਮ ਆ YouTube the trader to help, ਉਹੀ ਐਪ ਦਾ ਨਾਮ ਆ।
ਓਕੇ, ਉਹ ਐਪ ਤੋਂ ਤੁਸੀਂ ਤੁਹਾਡੇ ਨਾਲ ਜੁੜ ਜਾਣਗੇ ਤੇ ਪੂਰੀ ਜਾਣਕਾਰੀ ਉੱਥੋਂ ਮਿਲ
ਜ਼ਰੂਰ ਜ਼ਰੂਰ। ਹਜੇ ਉਹਦੇ ਵਿੱਚ ਮਟੀਰੀਅਲ ਪਾਉਣਾ ਸੀ, ਟਾਈਮ ਦੀ ਪ੍ਰੋਬਲਮ ਆ, ਪਾ ਦਾਂਗੇ ਪੰਜ ਚਾਰ ਦਿਨਾਂ ਚ, ਐਪ ਡਾਊਨਲੋਡ ਕਰ ਸਕਦੇ ਨੇ।
ਓਕੇ। ਅੱਛਾ ਵੀ ਇੱਕ ਹੋਰ ਗੱਲ ਦੱਸੋ, ਇਹਦੇ ਨੁਕਸਾਨ ਕੀ ਹੈ? ਫਾਇਦੇ ਤਾਂ ਚਲੋ ਪੈਸਾ ਕਮਾਉਣਾ ਮੇਨ ਬੰਦੇ ਦਾ ਮਕਸਦ, ਦਿਮਾਗ 'ਚ ਇਹੀ ਘੰਟੀ ਖੜਕਦੀ ਆ, ਪੈਸਾ ਕਿਵੇਂ ਕਮਾਉਣਾ। ਪੈਸੇ ਕਮਾਉਣ ਵਾਸਤੇ ਬੰਦਾ ਸਭ ਕੁਝ ਕਰਨ ਨੂੰ ਤਿਆਰ ਹੁੰਦਾ, ਪਰ ਨੁਕਸਾਨ ਇਹਦੇ ਕੀ ਹੁੰਦੇ ਆ ਜਿਹੜੀ ਤੋਂ ਆਪਾਂ ਨੂੰ ਗੌਰ ਰੱਖਣੀ ਪਊਗੀ?
ਵੀਰੇ ਦੇਖੋ, ਇਦਾਂ ਤਾਂ ਇਹਦੇ ਵਿੱਚ ਨੁਕਸਾਨ ਹੀ ਨੁਕਸਾਨ ਨੇ ਜੇ ਬੰਦਾ ਬਿਨਾਂ ਸਿੱਖੇ ਤੋਂ ਕਰੂਗਾ।
ਠੀਕ ਹੈ।
ਜਿਹੜਾ ਸਾਡੇ ਕੋਲ ਇੱਕ ਮਹੀਨੇ ਦੀ ਕਲਾਸ ਲਾਉਂਦਾ, ਅਸੀਂ ਉਹੀ ਨੁਕਸਾਨਾਂ ਤੋਂ ਹੀ ਬਚਾਉਣ ਦੀ ਕਲਾਸ ਲਾਉਣੇ ਆ।
ਹੂੰ
ਉਹੀ ਤਾਂ ਸਿੱਖਣਾਗਾ। ਫਿਰ ਜੇ ਹੁਣ ਮੈਂ ਇੰਨੇ ਟਾਈਮ ਦਾ ਤੁਹਾਨੂੰ ਇੱਕ ਦੋ ਮਿੰਟਾਂ 'ਚ ਕਲੀਅਰ ਨਹੀਂ ਕਰ ਸਕਦਾ, ਤਾਂ ਬਾਰ-ਬਾਰ ਆਪਾਂ ਇੱਕ ਗੱਲ ਹੀ ਨਿਬੇੜਦੇ ਆ ਇਹਦੇ ਵਿੱਚ ਵੀ ਸਿੱਖੇ ਤੋਂ ਬਿਨਾਂ ਨਹੀਂ ਕਰਨਾ, ਸਿੱਖੇ ਤੋਂ ਬਿਨਾਂ ਕਰੋਗੇ ਨੁਕਸਾਨ ਹੀ ਨੁਕਸਾਨ ਆ।
ਹੂੰ ਹੁਣ ਲੋਕ ਇਹ ਵੀ ਕਹਿਣਗੇ ਵੀ ਤੁਸੀਂ ਕਿੱਥੋਂ ਸਿੱਖੇ ਹੋ?
ਹਾਂ, ਆਪਾਂ ਵੀਰੇ ਦੇਖੋ, ਮੈਂ ਦਿੱਲੀ, ਬੰਬੇ, ਚੰਡੀਗੜ੍ਹ, ਮੈਂ ਬਹੁਤ ਥਾਵਾਂ ਕੋਚਿੰਗ ਲੈਤੀ ਆ ਤੇ ਹੁਣ ਵੀ ਲੈ ਰਿਹਾ।
ਓਕੇ, ਠੀਕ ਹੈ।
ਇਹ ਕੋਈ ਇਹ ਨਹੀਂ ਹੈਗਾ ਵੀ ਅਸੀਂ ਸਿੱਖ ਗਏ ਸਾਰਾ ਕੁਝ ਬਣ ਗਿਆ, ਸਮੇਂ ਦੇ ਨਾਲ ਅਪਡੇਟ ਹੋਣਾ ਪੈਂਦਾਗਾ।
ਹਾਂ,
ਸਾਡੀ ਹੁਣ ਵੀ ਕੋਚਿੰਗਾਂ ਵੀ ਚੱਲ ਰਹੀਆਂ ਨੇਗੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ, ਤੁਸੀਂ ਆਪ ਵੀ ਕੋਚਿੰਗ ਅੱਗੇ ਵੀ ਲਾ ਰਹੇ ਹੋ?
ਜ਼ਰੂਰ ਵੀਰੇ। ਦੇਖੋ,
ਅੱਛਾ, ਇਹਦੇ ਵਿੱਚ ਵੀ ਨਵਾਂ ਫੇਰ ਬਦਲ ਆਉਂਦਾ ਰਹਿੰਦਾ?
ਵੀਰੇ, ਜ਼ਿੰਦਗੀ ਦੇ ਵਿੱਚ ਇਨਸਾਨ ਸਾਰੀ ਉਮਰ ਸਿੱਖਦਾ ਰਹਿੰਦਾ। ਸਾਨੂੰ ਕੋਈ ਨਾ ਕੋਈ ਨਵੇਂ ਸਟੂਡੈਂਟਾਂ ਤੋਂ ਵੀ ਅੱਜ ਵੀ ਸਾਨੂੰ ਨਵੀਂ ਚੀਜ਼ ਸਿੱਖਣ ਨੂੰ ਮਿਲ ਜਾਂਦੀ ਹੈ, ਉਹ ਵੀ ਅਸੀਂ ਨਾਲ ਹੁੰਦੇ ਚੱਲ ਰਿਹਾ ਸਾਡਾ ਪ੍ਰੋਸੈਸ।
ਹੂੰ ਓਕੇ।
ਹਾਂਜੀ।
ਇੱਕ ਨਾ ਬਾਈ ਹੋਰ ਝਾਂਸਾ ਬੜਾ, ਜਿਵੇਂ ਸੋਸ਼ਲ ਇੰਸਟਾਗ੍ਰਾਮ ਤੇ ਲੋਕ ਪੋਸਟ ਪਾਉਂਦੇ ਤਿੰਨ ਸੌ ਰੁਪਿਆ ਸਾਨੂੰ ਦਿਓ ਤੇ ਤਿੰਨ ਹਜ਼ਾਰ ਲੈ ਜਾਓ, ਇਹ ਕੀ ਚੱਕਰ ਹੁੰਦਾ? ਤੁਸੀਂ ਵੀ ਐ ਕਰ ਦਿੰਦੇ ਹੋ?
ਨਹੀਂ ਨਹੀਂ ਵੀਰੇ, ਸਾਡੇ ਨਾਂ ਤੇ ਜ਼ਰੂਰ ਹੋ ਰਿਹਾ। ਮਤਲਬ ਨਾ ਕਾਫੀ ਲੋਕ ਨੇ ਜਿਹੜੇ ਸਾਡੇ ਨਾਂ ਤੇ ਇੰਸਟਾਗ੍ਰਾਮ ਤੇ, ਟੈਲੀਗ੍ਰਾਮ ਤੇ ਫੇਕ ਚੈਨਲ ਬਣਾਈ ਬੈਠੇ ਨੇ, ਫੋਟੋਆਂ ਵੀ ਸਾਡੀਆਂ ਲਾਉਂਦੇ ਨੇ ਤੇ ਇਦਾਂ ਕਹਿ ਦਿੰਦੇ ਨੇ ਦਸ ਹਜ਼ਾਰ ਪਾਓ ਤੁਹਾਨੂੰ ਚਾਲੀ ਹਜ਼ਾਰ ਦਵਾਂਗੇ। ਉਹ ਸਾਰਾ ਫਰਾਡ ਆ ਜੀ, ਕਿਸੇ ਦੇ ਝਾਂਸੇ 'ਚ ਨਹੀਂ ਆਉਣਾ। ਸਾਡਾ ਜਿਹੜਾ ਨੰਬਰ ਹੈਗਾ, ਸਾਨੂੰ ਅੱਜ ਹੀ ਪਤਾ ਲੱਗਿਆਗਾ ਵੀ ਅਸੀਂ ਨੰਬਰ ਪਾ ਦਿੰਦੇ ਆਪਣਾ ਵੀਡੀਓ ਤੇ ਵੀ ਆਹ ਨੰਬਰ ਤੇ ਕੰਟੈਕਟ ਕਰੋ। ਹੁਣ ਅਸੀਂ ਨੰਬਰ ਬੋਲ ਕੇ ਪਾਇਆ ਕਰਾਂਗੇ। ਲੋਕ ਕਾਪੀ ਕਰਦੇ ਨੇ ਵੀਡੀਓ, ਆਪਦਾ ਨੰਬਰ ਪਾ ਕੇ ਲੋਕਾਂ ਨਾਲ ਫਰਾਡ ਕਰ ਰਹੇ ਨੇ। ਸੋ ਸਾਡਾ ਨੰਬਰ ਛਿਆਨਵੇਂ ਪੰਜ ਚੁਰਾਸੀ ਤਰੇਹਠ ਹਜ਼ਾਰ ਆ। ਇਸ ਨੰਬਰ ਤੋਂ ਬਿਨਾ ਹੋਰ ਕਿਸੇ ਵੀ ਨੰਬਰ ਤੇ ਕੋਈ ਵੀ ਬੰਦਾ ਫਸੇ ਨਾ, ਗਲਤੀ ਨਾ ਕਰੇ।
ਹਾਂ, ਬਾਈ ਦਾ ਨਾਮ ਮਨਪ੍ਰੀਤ ਸਿੰਘ, ਪਿੰਡ ਲੋਹਾ ਖੇੜਾ। ਤੇ ਇਹ ਕਿਉਂਕਿ ਜਿਹੜਾ ਸ਼ੇਅਰ ਮਾਰਕਿਟ ਆ ਨਾ, ਸ਼ੇਅਰ ਮਾਰਕਿਟ ਮੈਨੂੰ ਲੱਗਦਾ ਸਾਡੇ ਲੋਕ ਲਾਸ ਹੀ ਇਸ ਕਰਕੇ ਕਰ ਰਹੇ ਆ ਕਿ ਉਹ ਇੱਕ ਦੂਜੇ ਦੇ ਮਗਰ ਲੱਗਦੇ ਆ।
ਜ਼ਰੂਰ ਵੀਰੇ,
ਚੰਗੀ ਸਿੱਖਿਆ ਦੇ ਮਗਰ ਨਹੀਂ ਜਾਂਦੇ। ਉਹਨੇ ਐ ਚਾਚੇ ਦੇ ਮੁੰਡੇ ਨੇ ਕਹਿਤਾ ਐਂ ਕਰ ਲਾ ਤੇ ਤਾਏ ਦੇ ਨੇ ਐਂ ਕਹਿਤਾ ਉਵੇਂ ਕਰ ਦੇਣਾ, ਇਹ ਵੀ ਗੱਲ ਹੈਗੀ ਆ।
ਹੂੰ ਹਾਂ ਵੀਰੇ ਦੇਖੋ, ਕਿਸੇ ਦੇ ਪਿੱਛੇ ਲੱਗਣ ਵਾਲਾ ਤਾਂ ਸਾਡੇ ਕੋਲੇ ਸਟੂਡੈਂਟ ਆਉਂਦੇ ਨੇ ਵੀ ਤੁਸੀਂ ਇਦੋਂ ਬਾਅਦ ਸਾਨੂੰ ਦੱਸੋਗੇ ਜੀ। ਅਸੀਂ ਪਹਿਲੀ ਰੋਕ ਦਿੰਦੇ ਹਾਂ, ਜਿਸ ਕੋਰਸ ਕਰਨ ਤੋਂ ਬਾਅਦ ਵੀ ਕਿਸੇ ਤੋਂ ਪੁੱਛਣਾ ਪੈ ਗਿਆ, ਫਿਰ ਕੋਰਸ ਕਰਨ ਦਾ ਕੀ ਬੈਨੀਫਿਟ ਆ?
ਹੂੰ ਤੁਹਾਡੇ ਤੋਂ ਕੋਰਸ ਕਰਕੇ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ।
ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਘਰੇ ਬੈਠ ਕੇ ਆਪਣੇ ਆਪ ਪੈਸਾ ਕਮਾਉਂਦੇ ਨੇ ਸਟੂਡੈਂਟ।
ਠੀਕ ਹੈ,
ਅਸੀਂ ਕਿਸੇ ਨੂੰ ਖਰੀਦਣ ਵੇਚਣ ਦੀ ਵੀ ਨਹੀਂ ਰਾਏ ਦਿੰਦੇ, ਆਪਣੇ ਆਪ ਕੰਮ ਕਰਦੇ ਨੇ।
ਓਕੇ।
ਅਸੀਂ ਸਿਰਫ ਐਜੂਕੇਸ਼ਨ ਪਰਪਜ਼ ਦੇ ਲਈ ਸਿਖਾ ਰਹੇ ਹਾਂ, ਜਿਹੜੀਆਂ ਕਲਾਸਾਂ ਲਾ ਰਹੇ ਹਾਂ, ਕਿਸੇ ਨੂੰ ਖਰੀਦਣ ਵੇਚਣ ਦੀ ਅਸੀਂ ਰਾਏ ਨਹੀਂ ਦਿੰਦੇ।
ਹਾਂ, ਉਹ ਵੈਸੇ ਇਹਦੇ ਵਿੱਚ ਜ਼ਿਆਦਾ ਕੰਮ ਇਸੇ ਦਾ ਹੀ ਹੁੰਦਾ ਵੀ ਆਹ ਚੀਜ਼ ਖਰੀਦ ਕੇ ਰੱਖ ਲਓ, ਜਦੋਂ ਉਹਦਾ ਮਾਰਕੀਟ ਵੱਧਦੀ ਉਦੋਂ ਵੇਚ ਦਿਓ, ਇਦਾਂ ਦਾ ਕੁਝ।
ਜ਼ਰੂਰ ਦੇਖੋ, ਅਸੀਂ ਤਰੀਕੇ ਦੱਸਦੇ ਹਾਂ, ਅਸੀਂ ਨੇ ਤਾਂ ਇਹ ਤਰੀਕੇ ਦੱਸਣੇ ਨੇ ਵੀ ਕਦੋਂ ਆਪਾਂ ਖਰੀਦਣਾ ਤੇ ਕਦੋਂ ਵੇਚਣਾ।
ਹੂੰ
ਜਿਹੜਾ ਕਿ ਨਾਰਮਲ ਬੰਦੇ ਨੂੰ ਨਹੀਂ ਪਤਾ ਹੁੰਦਾ।
ਹੂੰ
ਉਹ ਜਦੋਂ ਤੁ- ਤੁਸੀਂ ਤਰੀਕੇ ਸਿੱਖ ਗਏ, ਘਰੇ ਬੈਠਾ ਪੈਸਾ ਕਮਾ ਸਕਦੇ ਹੋ ਜਿੰਨਾ।
ਕੋਚ ਨੇ ਤਾਂ ਇਹ ਦੱਸਣਾ ਕਿ ਭਾਈ ਦਾ ਇਦਾਂ ਲੱਗਦਾ, ਤੇ ਉਹ ਖੇਡਣਾ ਉਹਨੇ ਆ ਵੀ ਕਿੱਥੇ ਜਾ ਕੇ ਖੇਡ ਕੇ ਆਉਣਾ।
ਹਾਂ, ਹਾਂ, ਹਾਂ। ਜ਼ਰੂਰ ਵੀਰੇ, ਜ਼ਰੂਰ।
ਹਾਂ ਮਨਪ੍ਰੀਤ ਭਾਈ, ਇਹਦੇ ਵਿੱਚ ਹੋਰ ਹੋਰ ਕਿਹੜੀਆਂ ਚੀਜ਼ਾਂ ਹੁੰਦੀਆਂ ਨੇ? ਕਿਉਂਕਿ ਮੈਂ ਚਾਹੁੰਦਾ ਕਿ ਕਿਉਂਕਿ ਕਲੀਅਰੇਸ਼ਨ ਕੀਤੀ ਜਾਵੇ, ਆਪਣੇ ਜਿਹੜੇ ਇਹ ਵੀਡੀਓ ਨਾਲ ਜੁੜਿਆ ਉਹ ਜ਼ਰੂਰ ਸ਼ੇਅਰ ਮਾਰਕਿਟ ਦੇ ਚਾਹਵਾਨ ਹੀ ਆਉਣਗੇ, ਉਹ ਚਾਹੁੰਦੇ ਹੋਣਗੇ ਕੰਮ ਕਰਨਾ ਜਾਂ ਕਈ ਕਰ ਰਹੇ ਹੋਣਗੇ, ਉਹਦੇ ਬਾਰੇ ਜ਼ਰੂਰ ਇਹ ਦੱਸੋ ਵੀ ਆਹ ਮੇਨ ਗੱਲ ਹੁੰਦੀ ਹੈ ਇਹਦੇ 'ਚ।
ਹੂੰ। ਵੀਰੇ, ਮੇਨ ਗੱਲ ਤਾਂ ਇਹੀ ਹੈ ਜੀ ਵੀ ਪਹਿਲੀ ਗੱਲ ਤਾਂ ਜੇ ਕੋਈ ਕਰ ਰਿਹਾ ਹੈਗਾ, ਬਿਨਾਂ ਸਿੱਖੇ ਤੋਂ ਕਰ ਰਿਹਾ ਹੈਗਾ, ਜੇ ਤੁਹਾਡੇ ਕੋਲੇ ਸਾਡੇ ਤੱਕ ਆਉਣ ਦੀ ਨਹੀਂ ਵੀ ਪਹੁੰਚ ਹੈਗੀ ਤਾਂ ਤੁਸੀਂ ਆਪਣਾ YouTube ਤੇ ਚੈਨਲ ਆ ਟਰੇਡਰ ਟੂ ਹੈਲਪ ਦੇ ਨਾਂ ਤੇ, ਮਨਪ੍ਰੀਤ ਲੋਹਾ ਖੇੜਾ ਭਰੋਗੇ ਤਾਂ ਵੀ ਆਜੂ।
ਹੂੰ
ਮੈਂ ਉਹਦੇ ਤੇ ਸਟੈਪ ਬਾਈ ਸਟੈਪ ਵੀਡੀਓ ਪਾਈਆਂ ਹੋਈਆਂ ਨੇ, ਉਹ ਦੇਖ ਕੇ ਵੀ ਤੁਸੀਂ ਸਿੱਖ ਸਕਦੇ ਹੋ।
ਓਕੇ ਤੇ ਉਹ ਇੱਕ ਫ੍ਰੀ ਜਾਣਕਾਰੀ ਹੈ।
ਫ੍ਰੀ ਜਾਣਕਾਰੀ ਹੈ ਬਿਲਕੁਲ। ਉਹਦੇ ਨੂੰ ਪ੍ਰੋਪਰ ਵੀਡੀਓ ਦੇਖੋ ਰੂਲ ਦੇ ਮੁਤਾਬਕ, ਹਰ ਰੋਜ਼ ਇੱਕ ਵੀਡੀਓ ਦੇਖੋ ਜਿਵੇਂ ਅਸੀਂ ਬਣਾਈਆਂ ਹੋਈਆਂ ਨੇ, ਸਟੈਪ ਦੇ ਮੁਤਾਬਕ ਦੇਖ ਕੇ ਵੀ ਤੁਸੀਂ ਸਿੱਖ ਸਕਦੇ ਹੋ ਘਰੇ ਬੈਠ ਕੇ।
ਓਕੇ।
ਤੇ ਨੰਬਰ ਦੋ, ਪਹਿਲਾਂ ਵੀ ਮੈਂ ਕਹਿ ਕੇ ਹਟਿਆ ਵੀ ਬਿਨਾਂ ਸਿੱਖੇ ਤੋਂ ਕੋਈ ਵੀ ਬੰਦਾ ਨਾ ਕਰੇ।
ਜਿਹੜੇ ਐਪ ਊਪ ਜੇ ਚੱਲਦੇ ਆ, ਉਹ ਕਈ ਹੁਣ ਜਹਾਜ਼ੇ ਵਾਲਾ ਐਪ ਆ ਗਿਆ ਜਾਂ ਹੋਰ, ਆਪਾਂ ਨਾਂ ਨਹੀਂ ਲੈ ਸਕਦੇ ਇੱਕ ਗਾਈਡਲਾਈਨ ਦੇ ਮੁਤਾਬਕ ਹਨਾ, ਉਹ ਐਪ ਵਾਕਈ ਐ ਕੰਮ ਕਰਦੇ ਵੀ ਉਹਦੇ ਚ ਪੈਸੇ ਪਾ ਦਿਓ, ਜਮ੍ਹਾਂ ਕਰ ਦਿਓ, ਉਹ ਕਿਵੇਂ ਆ ਉਹ ਕਿੰਨਾ
ਹਾਂ। ਹਾਂ, ਇਹ ਵੀ ਕਾਫੀ ਸਟੂਡੈਂਟਾਂ ਦੇ ਫੋਨ ਆਉਂਦੇ ਨੇ ਜਿਹੜੇ ਗਲਤ ਐਪ ਦੇ ਵਿੱਚ ਆਪਣਾ ਪੈਸਾ ਫਸਾ ਲੈਂਦੇ ਨੇ।
ਪਤਾ ਕਿਵੇਂ ਲੱਗੂ ਵੀ ਇਹ ਸਹੀ ਆ?
ਉਹ ਐਪ ਇਦਾਂ ਪਤਾ ਲੱਗੂ ਜੀ, ਜਦੋਂ ਤੁਸੀਂ ਆਪਣੇ YouTube channel ਤੇ ਆਓਗੇ, ਉੱਥੇ ਮੇਰੇ ਲਿੰਕ ਪਾਏ ਹੋਏ ਨੇ।
ਓਕੇ।
ਜਿਹੜਾ ਆਪਣੇ ਲਿੰਕ ਤੋਂ ਡਾਊਨਲੋਡ ਕਰੂਗਾ ਉਹ ਐਪ ਸਹੀ ਹੈ, ਕਿਉਂਕਿ ਅਸੀਂ ਜੈਨੂਅਨ ਐਪ ਪਾਏ ਹੋਏ ਨੇ।
ਹਾਂ।
ਨਾਰਮਲ ਬੰਦਾ ਕੀ ਕਰਦਾ, ਪਲੇ ਸਟੋਰ ਤੋਂ ਡਾਇਰੈਕਟ ਡਾਊਨਲੋਡ ਕਰ ਲੈਂਦਾ, ਉਹ ਫੇਕ ਦੇ ਵਿੱਚ ਫਸ ਜਾਂਦਾ, ਐਡਾਂ ਦੇਖ ਕੇ ਫਸ ਜਾਂਦਾ।
ਐਡਾਂ ਵੇਖ ਕੇ ਕਰ ਲੈਂਦਾ।
ਤੁਸੀਂ ਆਪਣੇ YouTube ਤੋਂ ਚੱਲ ਕੇ ਜਾਂ ਵੀਡੀਓ ਦੇ ਨੀਚੇ ਪਾ ਦਾਂਗੇ ਆਪਾਂ ਡਿਸਕ੍ਰਿਪਸ਼ਨ 'ਚ, ਉਹ ਲਿੰਕ ਤੋਂ ਜਾ ਕੇ ਐਪ ਡਾਊਨਲੋਡ ਕਰ ਸਕਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਓਕੇ ਜੀ, ਉਹਦੇ ਚ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ। ਉਹਦੇ ਵਿੱਚ ਇਹ ਵੀ ਹੋਊਗਾ, ਜੇ ਤੁਸੀਂ ਸਾਡੇ ਲਿੰਕ ਤੋਂ ਕਰ ਰਹੇ ਹੋ, ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਪੁੱਛ ਸਕਦੇ ਹੋ, ਅਸੀਂ ਡਾਇਰੈਕਟ ਕੰਪਨੀ ਤੋਂ ਤੁਹਾਡਾ ਹੱਲ ਵੀ ਕਰਵਾਵਾਂਗੇ।
ਹਾਂ ਬਿਲਕੁਲ। ਸ਼ੇਅਰ ਮਾਰਕਿਟ ਦੇ ਨਾਂ ਤੇ ਤਾਂ ਜਿਹੜਾ ਠੱਗੀ, ਜਿਹੜਾ ਫਰਾਡ ਆ, ਉਹ ਵੀ ਬਹੁਤ ਵੱਧ ਗਿਆ। ਲੋਕ ਫੋਨ ਕਰਕੇ ਸ਼ੇਅਰ ਮਾਰਕਿਟ ਦਾ ਨਾਂ ਲੈ ਕੇ ਫਰਾਡ ਬੜਾ ਕਰ ਜਾਂਦੇ ਆ।
ਦੇਖੋ, ਬਹੁਤ ਲੋਕ ਨੇ ਜਿਹੜੇ ਫਰਾਡ ਕਰ ਰਹੇ ਨੇਗੇ, ਪਰ ਸਾਡਾ ਕੰਮ ਆ ਜਿਹੜਾ ਸਾਡਾ ਕੰਮ, ਤੁਸੀਂ ਨੀਚੇ ਆਪਣੀ ਕਲਾਸ ਚੱਲ ਰਹੀ ਹੈਗੀ, ਸਟੂਡੈਂਟਾਂ ਦਾ ਰਿਵਿਊ ਲੈ ਸਕਦੇ ਹੋਗੇ, ਤੁਹਾਨੂੰ ਉੱਥੇ ਪਤਾ ਲੱਗੂਗਾ ਵੀ ਹਨਾ ਉਹਨਾਂ ਦਾ ਪੈਸਾ ਵਸੂਲ ਹੋਇਆ ਜਾਂ ਨਾ ਹੋਇਆ। ਪਰ ਜਿਹੜੇ ਲੋਕ ਠੱਗੀ ਕਰ ਰਹੇ ਨੇ, ਦੇਖੋ ਉਹ ਆਪਣੇ ਆਪ ਲੋਕ ਫਸ ਰਹੇ ਨੇ ਲੋਕਾਂ ਕੋਲ, ਆਪਾਂ ਕਿਸੇ ਬਾਰੇ ਮਾੜਾ ਨਹੀਂ ਕਹਿ ਸਕਦੇ, ਕੀ ਪਤਾ ਕੌਣ ਕਿੱਥੇ ਫਸ ਰਿਹਾ, ਉਹ ਆਪਦਾ ਧਿਆਨ ਨਾਲ ਬਚ ਕੇ ਚੱਲਣ ਬਸ।
ਅਧੂਰਾ ਗਿਆਨ ਹਾਨੀਕਾਰਕ ਹੈ।
ਹਾਂ ਜ਼ਰੂਰ।
ਹੁਣ ਇਹ ਵੀ ਨਾ ਵੇਖਣ ਵਾਲੇ ਕਹਿਣ ਵੀ ਇਕੱਲੇ ਆਪਸ ਵਿੱਚ ਗੱਲ ਕਰੀ ਜਾਂਦੇ ਆ। ਅਸੀਂ ਜਿਹੜੀ ਛੱਤ ਤੇ ਖੜੇ ਆ, ਨੀਚੇ ਬਾਈ ਹੋਰਾਂ ਦਾ ਬੈਚ ਚੱਲ ਰਿਹਾ ਤੇ ਵੀਡੀਓ ਵੀ ਇਸ ਕਰਕੇ ਛੋਟੀ ਆ ਕਿਉਂਕਿ ਬਾਈ ਹੋਰਾਂ ਨੇ ਕਲਾਸ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਨਾਲ ਗੱਲਬਾਤ ਕੀਤੀ ਆ। ਉਹਨਾਂ ਸਟੂਡੈਂਟ ਦੇ ਨਾਲ ਵੀ ਗੱਲਬਾਤ ਕਰ ਲਈਏ ਕਿਉਂਕਿ ਕਿਵੇਂ ਲੱਗਦਾ ਉਹਨਾਂ ਨੂੰ, ਕਿਵੇਂ ਕੰਮ ਸਿੱਖ ਰਹੇ ਆ ਇੱਥੇ ਕਲਾਸ ਲੈਂਦਿਆਂ ਨੂੰ?
ਕਰ ਸਕਦੇ ਹੋ।
ਕਲਾਸ ਲਾਉਂਦਿਆਂ ਨੂੰ ਅਮ, ਮਹੀਨਾ ਦੇ ਨੇੜੇ ਤੇੜੇ ਹੋ ਗਿਆ ਜੀ।
ਮਹੀਨਾ ਹੋ ਗਿਆ। ਕਿੰਨਾ ਕੁ ਸਿੱਖ ਲਿਆ ਬਈ?
ਰਹਿ ਗਏ ਮਹੀਨੇ ਚੋਂ ਜੀ।
ਸਿੱਖਿਆ ਕਿੰਨਾ ਕੁ ਜਾਣੀ ਕਿ?
ਸਿੱਖ ਕੇ ਬਹੁਤ ਵਧੀਆ ਸਿਖਾਉਂਦੇ ਨੇ ਜੀ, ਵਧੀਆ ਸਿੱਖਿਆ ਜੀ।
ਸਮਝ ਆ ਰਹੀ ਹੈ?
ਬਹੁਤ ਵਧੀਆ ਸਮਝਾਉਂਦੇ ਨੇ।
ਓਕੇ।
ਹਾਂਜੀ।
ਜਿੰਨਾ ਔਖਾ ਲੱਗਦਾ ਸੀ ਓਨਾ ਹੈ ਨਹੀਂ ਕੰਮ।
ਜਿੰਨਾ ਲੱਗਦਾ ਸੀ ਉਨਾ ਨਹੀਂ, ਵੈਸੇ ਫਿਰ ਵੀ ਇਹ ਦਲਦਲ ਆ, ਹੌਲੀ ਹੌਲੀ ਪਤਾ ਲੱਗੂ।
ਹੌਲੀ ਹੌਲੀ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਹਾਂ, ਸਾਨੂੰ ਇੱਕ ਮਹੀਨਾ ਹੋਣ ਵਾਲਾ ਜੀ।
ਓਕੇ।
ਤੇ ਵਧੀਆ ਸਿੱਖਿਆ।
ਠੀਕ ਹੈ।
ਜਮਾ ਅਸੀਂ ਉਹ ਸੀਗੇ, ਕੋਰੇ ਸੀਗੇ, ਸਾਨੂੰ ਕੁਝ ਨਹੀਂ ਪਤਾ ਸੀਗਾ।
ਅੱਛਾ।
ਵਧੀਆ ਮੰਨ ਲਓ ਸਿਖਾਉਂਦੇ ਨੇ, ਬਹੁਤ ਵਧੀਆ।
ਹਾਂ।
ਤੇ ਟ੍ਰੇਡ ਕਰਨ ਲੱਗ ਗਏ, ਦਸ ਕੁ ਦਿਨ ਹੋਏ ਨੇ।
ਓਕੇ।
ਵਧੀਆ ਹਫਤਾ ਟ੍ਰੇਡ ਵਧੀਆ, ਪ੍ਰੋਫਿਟ ਪ੍ਰੋਫਿਟ ਹੀ ਆ, ਦੋ ਦਿਨ ਲਾਸ ਸੀਗੇ।
ਅੱਛਾ, ਦੋ ਦਿਨ ਲਾਸ ਚ, ਬਾਕੀ ਪ੍ਰੋਫਿਟ ਚ।
ਬਾਕੀ ਪ੍ਰੋਫਿਟ ਸੀ, ਹਾਂ, ਦਸ ਦਿਨ।
ਜੋ ਕੁਝ ਸਰ ਦਿਖਾ ਰਹੇ ਨੇ, ਬਹੁਤ ਵਧੀਆ, ਸਾਰਾ ਐਕਸਪੀਰੀਅੰਸ ਲੈ ਰਹੇ ਹਾਂ।
ਤਰੀਕਾ ਕਿਵੇਂ ਸਿੱਖਣ ਦਾ ਇਹਨਾਂ ਦਾ?
ਬਹੁਤ ਵਧੀਆ।
ਵਧੀਆ।
ਬਹੁਤ ਵਧੀਆ।
ਉਧਰ ਵੀ ਆ ਭੈਣੇ, ਤੁਹਾਨੂੰ ਕਦੋਂ ਦਾ ਆ ਰਹੇ ਹੋ ਤੁਸੀਂ ਸਿੱਖਣ?
ਨਹੀਂ, ਲਗਾਈ ਨਹੀਂ ਹਜੇ ਵੀ।
ਹਾਂਜੀ?
ਲਗਾਈ ਨਹੀਂ ਹਜੇ।
ਅਜੇ ਕੀਤਾ ਨਹੀਂ, ਠੀਕ ਹੈ। ਉਹ ਇਹਨਾਂ ਦਾ ਤਰੀਕਾ ਕਿਵੇਂ ਲੱਗਿਆ, ਸਿਖਾਉਣ ਦਾ ਤਰੀਕਾ ਕਿਵੇਂ?
ਬਹੁਤ ਵਧੀਆ ਸਰ।
ਸਮਝ ਆ ਰਹੀ ਹੈ ਇਹਨਾਂ ਦੀ?
ਹਾਂਜੀ, ਪ੍ਰੋਪਰ ਸਮਝ ਆ ਰਹੀ ਹੈ।
ਕਹਿੰਦੇ ਪਿਓਰ ਪੰਜਾਬੀ ਚ ਸਿਖਾਉਂਦੇ ਆ, ਵਾਕਈ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਹਾਂਜੀ, ਆ ਜਾਓ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਜੀ।
ਫਿਲਹਾਲ ਇੱਥੇ ਆਉਣ ਤੋਂ ਪਹਿਲਾਂ ਵੀ ਟ੍ਰੇਡ ਥੋੜੀ ਬਹੁਤੀ ਲੈਣੀ ਜਾਣਦੇ ਸੀ, ਕਾਲ ਪੁੱਟ ਬਾਰੇ ਪਤਾ ਸੀ ਬਸ ਵੀ ਖਰੀਦਣਾ ਵੇਚਣਾ, ਪਰ ਜਿਸ ਦਿਨ ਦੇ ਇੱਥੇ ਆਏ ਆ ਬਹੁਤ ਸੋਹਣਾ ਸਿਖਾਇਆ ਜਾ ਰਿਹਾ, ਬਹੁਤ ਸੋਹਣਾ ਸੈਟਅਪ ਆ, ਪੰਜਾਬੀ ਵਿੱਚ ਦੱਸ ਰਿਹਾ ਬਿਲਕੁਲ ਠੇਠ।
ਓਕੇ।
ਠੇਠ ਪੰਜਾਬੀ। ਜਿਸ ਦਿਨ ਦੇ ਇੱਥੇ ਆਏ ਆ ਇੱਕ ਦਿਨ ਵੀ ਲਾਸ 'ਚ ਨਹੀਂ ਸੀ, ਕਦੇ ਪੰਜ ਸੌ ਸੱਤ ਸੌ ਡੇਲੀ ਬਣ ਰਿਹਾ।
ਠੀਕ ਹੈ। ਹੁਣ ਹੁਣ ਪ੍ਰੋਫਿਟ ਚ ਆ ਤੁਸੀਂ?
ਅੱਜ ਦੇ ਕਿਹੜੀ ਪ੍ਰੋਫਿਟ ਚ ਆ ਜੀ।
ਓਕੇ। ਅੱਛਾ, ਆਮ ਨਾ ਇਹ ਵਹਿਮ ਸੀਗਾ ਕਿ ਤਾਂ ਕਲਾਸਾਂ ਲਾਉਣੀਆਂ ਬਹੁਤ ਔਖੀਆਂ, ਅੰਗਰੇਜ਼ੀ ਚ ਹੋਊਗਾ ਯਾਰ, ਇੰਗਲਿਸ਼ ਬੋਲਣੀ ਔਖੀ ਆ, ਸਮਝਣੀ ਔਖੀ ਆ, ਉਹ ਵਹਿਮ ਨਿਕਲ ਗਿਆ।
ਉਹ ਬਿਲਕੁਲ ਵਹਿਮ ਨਿਕਲ ਗਏ। ਸਾਨੂੰ ਵੀ ਡਰ ਸੀ ਇੰਗਲਿਸ਼ ਚ ਸਮਝਾਉਂਦੇ ਆ, ਪਹਿਲਾਂ YouTube ਤੇ ਕਦੇ ਸਰਚ ਕਰਦੇ ਸੀ, ਉਹ ਅੱਧੀ ਇੰਗਲਿਸ਼ ਮਾਰ ਜਾਂਦੇ ਆ, ਪੱਲੇ ਨਹੀਂ ਪੈਂਦਾ ਸੀ। ਇਹਨਾਂ ਨੇ ਬਿਲਕੁਲ ਸਾਨੂੰ ਠੇਠ ਪੰਜਾਬੀ ਚ ਦੱਸਿਆ ਕਿ ਆਹ ਚੀਜ਼ ਇਦਾਂ ਦੀ ਹੁੰਦੀ ਆ, ਆਹ ਇਦਾਂ ਹੁੰਦਾ, ਇਦਾਂ ਸੈਟਅਪ ਬਣਦਾ, ਇਦਾਂ ਆਪਾਂ ਟ੍ਰੇਡ ਲੈਣੀ ਆ। ਪਰ ਜਿਸ ਦਿਨ ਦੇ ਇੱਥੇ ਆਏ ਆ, ਮਨਪ੍ਰੀਤ ਸਰ ਨੇ ਬਹੁਤ ਸੋਹਣੇ ਤਰੀਕੇ ਨਾਲ ਦੱਸਿਆ, ਜਾਣੀ ਕਿ ਇੱਕ ਇੱਕ ਗੱਲ ਸਮਝ ਚ ਪੈਂਦੀ ਆ, ਅਨਪੜ੍ਹ ਬੰਦਾ ਵੀ ਸਿੱਖ ਸਕਦਾ। ਮੈਂ ਕਹਿੰਦਾ ਫਿਲਹਾਲ ਜਿਹਨੂੰ ਮਾੜੀ ਮੋਟੀ ਪੰਜਾਬੀ ਬੋਲਣੀ ਆਉਂਦੀ ਆ ਜਾਂ ਪੜ੍ਹਨੀ ਆਉਂਦੀ ਆ, ਉਹ ਬੰਦਾ ਟ੍ਰੇਡ ਕਰਨ ਤੇ ਸੌ ਪਰਸੈਂਟ ਲੱਗ ਜਾਊਗਾ ਇੱਕ ਮਹੀਨੇ ਦੇ ਵਿੱਚ।
ਤੁਸੀਂ ਬਾਈ ਕਦੋਂ ਤੋਂ ਆ ਰਹੇ ਹੋ?
ਅਸੀਂ ਵੀਰੇ ਹਫਤਾ ਹੋ ਗਿਆ ਸਾਨੂੰ ਟ੍ਰੇਡ ਕਰਦਿਆਂ ਨੂੰ।
ਅੱਛਾ।
ਅਸੀਂ ਪੰਜ ਦਿਨ ਸਕਸੈਸ ਹੋਏ ਆ, ਦੋ ਦਿਨ ਸਾਨੂੰ ਲਾਸ ਹੋਇਆ।
ਓਕੇ।
ਉਹ ਵੀ ਅਸੀਂ ਆਪਦੀ ਗਲਤੀ ਕਰੀ ਵੀਰੇ, ਅਸੀਂ ਨੇ ਚਾਰਟ ਤਾਂ ਖੋਲ ਲਿਆ ਨਿਫਟੀ ਪੰਜਾਹ ਦਾ, ਪੈਸੇ ਅਸੀਂ ਲਾਤੇ ਬੈਂਕ ਨਿਫਟੀ 'ਚ।
ਅੱਛਾ।
ਉਹਦੇ ਕਰਕੇ ਸਾਨੂੰ ਲਾਸ ਹੋਇਆ, ਉਹ ਗਲਤੀ ਹੋਈ ਹੈ, ਬਾਕੀ ਸਾਨੂੰ ਪ੍ਰੋਫਿਟ ਹੀ ਹੋਇਆ ਵੀਰੇ।
ਇਹ ਤੋਂ ਸਮਝ ਕਿੰਨੀ ਕੁ ਆ ਰਹੀ ਆ?
ਡੇਲੀ ਦਾ ਹਜ਼ਾਰ ਰੁਪਏ ਦੀ ਔਸਤ ਪੈ ਰਹੀ ਹੈ ਵੀਰੇ ਮੇਰੀ।
ਡੇਲੀ ਦੀ?
ਹਾਂ, ਡੇਲੀ ਦੀ।
ਔਖਾ ਲੱਗਦਾ ਸੀ ਕੰਮ, ਪਰ ਮਨਪ੍ਰੀਤ ਨੇ ਸੌਖਾ ਕਰਤਾ।
ਬਿਲਕੁਲ ਸੌਖਾ ਵੀਰੇ, ਪੰਜਾਬੀ ਚ ਸਿਖਾਇਆ ਜਾਂਦਾ ਹੈ, ਅਨਪੜ੍ਹ ਬੰਦਾ ਵੀ ਸਿੱਖ ਸਕਦਾ ਹੈ।
ਠੀਕ ਹੈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵੈਸੇ ਇੱਥੇ ਟੋਟਲ ਤੁਹਾਨੂੰ?
ਇੱਥੇ ਇੱਕ ਮਹੀਨੇ ਦੇ ਕਰੀਬ ਹੋ ਗਿਆ ਵੀਰੇ।
ਇੱਕ ਮਹੀਨੇ 'ਚ ਤੁਸੀਂ ਟ੍ਰੇਡ ਕਰਨ ਲੱਗ ਗਏ ਹੋ?
ਮੈਂ ਸੱਤ ਦਿਨ ਹੋ ਗਏ ਵੀਰੇ ਮੈਨੂੰ ਟ੍ਰੇਡ ਕਰਦੇ ਨੂੰ।
ਸੱਤ ਦਿਨ ਹੋ ਗਏ, ਠੀਕ ਹੈ।
ਹਾਂਜੀ।
ਅੱਛਾ ਬਾਈ, ਤੁਸੀਂ ਵੀ ਕੀਤੀ ਮਾਰਕੀਟ ਟ੍ਰੇਡ ਕੀਤੀ ਹੈ?
ਹਾਂਜੀ ਹਾਂਜੀ।
ਕਿੰਨਾ ਪ੍ਰੋਫਿਟ ਹੋਇਆ ਜਾਂ ਲਾਸ?
ਹਾਂਜੀ, ਪ੍ਰੋਫਿਟ ਹੋਈ ਜਾਂਦਾ ਜੀ, ਵਧੀਆ ਜੀ।
ਪ੍ਰੋਫਿਟ ਹੋਈ ਜਾਂਦਾ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਮਨਪ੍ਰੀਤ ਕੋਲੇ ਆਉਂਦਿਆਂ ਨੂੰ?
ਸਾਨੂੰ ਵੀਹ ਬਾਈ ਦਿਨ ਹੋ ਗਏ ਜੀ ਮੰਨ ਲਓ।
ਵੀਹ ਬਾਈ ਦਿਨਾਂ ਚ ਲੱਗ ਗਏ ਕਰ?
ਹਾਂਜੀ ਹਾਂਜੀ ਹਾਂਜੀ, ਪੂਰੀ ਵਧੀਆ ਸਮਝ ਆਉਂਦੀ ਹੈ ਜੀ, ਪੰਜਾਬੀ ਜਾਂ ਪਿਓਰ ਜੀ।
ਹਾਂ।
ਵਧੀਆ ਸਿੱਖਣ ਨੂੰ ਮਿਲਦਾ ਜੀ। ਜਿਹੜੇ ਮੰਨ ਲਓ ਵੀ ਸਿੱਖ ਕੇ ਕਰਦੇ ਨੇ ਉਹ ਤਾਂ ਪ੍ਰੋਫਿਟ ਜਾਂਦੇ ਨੇ ਜੀ, ਜਿਹੜੇ ਮੰਨ ਲਓ ਬਿਨਾਂ ਸਿੱਖੋ ਤੁੱਕਾ ਨਾ ਕਰਦੇ ਨੇ ਉਹ ਲਾਸ 'ਚ ਜਾਂਦੇ ਨੇ ਜੀ।
ਠੀਕ ਹੈ।
ਹਾਂਜੀ, ਬਹੁਤ ਵਧੀਆ ਜੀ, ਉਰੇ ਸਮਝ ਪੂਰੀ ਆਉਂਦੀ ਹੈ ਜੀ। ਹਾਂਜੀ ਹਾਂਜੀ।
ਇੱਧਰ ਹੋਰ ਵੀ ਬਾਈ ਆ। ਮਨਪ੍ਰੀਤ ਜੀ, ਜਿਵੇਂ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਜਿੰਨਾ ਸਾਨੂੰ ਔਖਾ ਲੱਗਦਾ ਸੀ, ਮਨਪ੍ਰੀਤ ਨੇ ਉਨਾ ਹੀ ਸੌਖਾ ਕਰਤਾ।
ਹਾਂਜੀ, ਦੇਖੋ ਜੀ, ਇਹ ਤਾਂ ਹਨਾ ਇਹ ਦੱਸ ਰਹੇ ਨੇ ਤੁਹਾਨੂੰ, ਹਰੇਕ ਬੰਦਾ ਹੀ ਆਪਣੇ ਕੋਲ ਇੰਨਾ ਇਕੱਠ ਕਿਉਂ ਹੁੰਦਾ, ਇਹੀ ਕਾਰਨ ਹੈ ਜੀ। ਇਹੀ ਕਾਰਨ ਆਪਾਂ ਪਿਓਰ ਪੰਜਾਬੀ ਦੇ ਵਿੱਚ ਦੇਸੀ ਤਰੀਕੇ ਨਾਲ ਸਮਝਾਉਣੇ ਆ।
ਹਾਂ, ਇੱਕ ਇੱਕ ਹੋਰ ਗੱਲ ਆ, ਲੋਕ ਤੁਹਾਨੂੰ ਇਹ ਵੀ ਕਹਿੰਦੇ ਹੋਣਗੇ ਵੀ ਮਨਪ੍ਰੀਤ ਤੂੰ ਸ਼ੇਅਰ ਮਾਰਕਿਟ ਚੋਂ ਕਮਾ ਲੈਣਾ, ਬੈਠ ਕੇ ਘਰੇ ਕਮਾਈ ਜਾ।
ਹਾਂਜੀ। ਹਾਂ ਵੀਰੇ, ਬਹੁਤ ਤਰ੍ਹਾਂ ਦੀ ਦੁਨੀਆ ਦੇਖੋ, ਆਪਾਂ ਕਿਸੇ ਨੂੰ ਰੋਕ ਤਾਂ ਸਕਦੇ ਨਹੀਂ। ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਜਿਹੜੇ ਵੀ ਆਪਾਂ ਕਿਸੇ ਨੂੰ ਦੱਸਣਾ ਨਹੀਂ, ਅੰਦਰ ਬੈਠ ਕੇ ਕਮਾ ਰਹੇ ਹਾਂਗੇ। ਇੱਕ ਸਾਡੇ ਵਰਗੇ ਹੁੰਦੇ ਨੇ ਜਿਹੜੇ ਰੌਲਾ ਪਾਉਂਦੇ ਨੇ ਵੀ ਆਜੋ ਤੁਸੀਂ ਵੀ ਕਮਾਵੋ ਬਈ। ਸਾਡਾ ਕੰਮ ਆ ਵੀ ਆਪਾਂ ਜਿਵੇਂ ਹਨਾ ਆਪਣੇ ਆਪਣੇ ਗੁਰੂਆਂ ਨੇ ਕਿਹਾਗਾ ਵੀ ਵੰਡ ਕੇ ਸਕੋ, ਸਾਨੂੰ ਤਾਂ ਇਹ ਹੈ ਵੀ ਜੇ ਆਪਾਂ ਨੇ ਕੋਲੇ ਸਕਿੱਲ ਆਪਾਂ ਵੱਧ ਤੋਂ ਵੱਧ ਦੱਸੀਏ ਲੋਕਾਂ ਨੂੰ, ਉਹ ਵੀ ਕਮਾਉਣ ਯਾਰ ਸਾਡੇ ਨਾਲ ਨਾਲ।
ਲੋਕਾਂ ਦੇ ਹੋਰ ਕਮੈਂਟ ਵੀ ਬਹੁਤ ਆਉਂਦੇ ਹੋਣਗੇ ਬਾਈ ਤਰ੍ਹਾਂ ਤਰ੍ਹਾਂ।
ਫਿਰ ਤਰ੍ਹਾਂ ਤਰ੍ਹਾਂ ਦੀ ਦੁਨੀਆ ਦੇਖੋ, ਜਿਹੀ ਜੀ ਜਿਹਦੀ ਸੋਚ ਆ ਉਹੀ ਹਿਸਾਬ ਨਾਲ ਕਮੈਂਟ ਕਰੀ ਜਾਂਦਾ। ਸਾਨੂੰ ਤਾਂ ਖੁਸ਼ੀ ਉਦੋਂ ਹੁੰਦੀ ਆ ਜਦੋਂ ਸਾਡੇ ਕੋਲ ਸਟੂਡੈਂਟ ਆ ਕੇ ਵਧੀਆ ਪੈਸਾ ਕਮਾ ਕੇ ਸਾਡਾ ਸ਼ੁਕਰੀਆ ਕਰਦੇ ਨੇ, ਸਾਨੂੰ ਉਦੋਂ ਵਧੀਆ ਲੱਗਦਾ ਜੀ। ਅਸੀਂ ਨੈਗੇਟਿਵ ਅੰਕਣੀ ਜਾਂਦੇ ਹੀ ਨਹੀਂ।
ਵੈਸੇ ਲੋਕ ਕਹਿੰਦੇ ਵੀ ਅੱਜ ਦੀ ਘੜੀ 'ਚ ਪੈਸਾ ਕਮਾਉਣਾ ਬਹੁਤ ਔਖਾ।
ਵੀਰੇ, ਅੱਜ ਦੀ ਘੜੀ 'ਚ ਜਿਹਨੇ ਬੰਦਾ ਪੈਸਾ ਨਹੀਂ ਕਮਾ ਸਕਦਾ, ਉਹ ਕਦੇ ਨਹੀਂ ਕਮਾ ਸਕਦਾ ਜੀ।
ਅੱਛਾ।
ਅੱਜ ਦੇ ਸਮਾਂ ਹੀ ਇੰਨਾ ਵਧੀਆ ਸਮਾਂ ਗਾ, ਹਰੇਕ ਬੰਦਾ ਪੈਸਾ ਕਮਾ ਸਕਦਾ। ਜਿਹੜਾ ਬੰਦਾ ਅੱਜ ਦੀ ਘੜੀ 'ਚ ਨਹੀਂ ਪੈਸਾ ਕਮਾ ਸਕਦਾ, ਉਹ ਨਹੀਂ ਕਮਾ ਸਕਦਾ।
ਕਿਆ ਬਾਤ ਹੈ ਮਿੱਤਰੋ, ਆਹ ਗੱਲ ਖਾਨੇ 'ਚ ਪਾ ਲਓ, ਪੰਜਾਬੀ 'ਚ ਕਹਿ ਦਈਏ ਕਿ ਪੱਲੇ ਨਾ ਬੰਨ ਲਓ ਕਿ ਜਿਹਨੇ ਅੱਜ ਨਾ ਕਮਾਇਆ ਉਹ ਕਦੇ ਨਹੀਂ ਕਮਾ ਸਕਦਾ। ਜੇ ਤੁਸੀਂ ਵੀ ਚਾਹੁੰਦੇ ਹੋ ਸ਼ੇਅਰ ਮਾਰਕਿਟ ਰਾਹੀਂ ਪੈਸਾ ਕਮਾਉਣਾ ਤਾਂ ਮਨਪ੍ਰੀਤ ਬਾਈ ਦਾ ਨੰਬਰ ਚੱਲ ਵੀ ਰਿਹਾ ਤੇ ਬਾਈ ਨੇ ਵੀਡੀਓ ਦੇ ਵਿੱਚ ਬੋਲਿਆ ਵੀ ਆ, ਕਿਉਂਕਿ ਕਈ ਵਾਰ ਸਮਝ ਨਹੀਂ ਆਉਂਦੀ, ਤਾਂ ਬਾਈ ਦੇ ਨਾਲ ਸੰਪਰਕ ਕਰ ਲਓ। ਆਨਲਾਈਨ ਵੀ ਕਲਾਸਾਂ ਲੱਗਣੀਆਂ ਤੇ ਤੁਸੀਂ ਲੌਂਗੋਵਾਲ ਆ ਕੇ ਵੀ ਕਲਾਸ ਲਾ ਸਕਦੇ ਹੋ ਤੇ ਬਾਈ ਆਂਦਾ ਮੋਗੇ ਵੀ,
ਮੋਗੇ ਵੀ ਤੇ ਬੁਢਲਾਡੇ ਵੀ, ਤਿੰਨ ਜਗ੍ਹਾ ਆਪਣੇ ਦਫ਼ਤਰ ਨੇ ਜੀ। ਆਨਲਾਈਨ ਅਲੱਗ ਤੋਂ ਚੱਲ ਰਿਹਾ, YouTube ਤੇ ਆਪਣਾ ਚੈਨਲ ਬਣਿਆ ਹੋਇਆ ਟ੍ਰੇਡਰ ਟੂ ਹੈਲਪ, Instagram ਤੇ ਵੀ ਆ, ਤੇ ਜੇ ਤੁਸੀਂ ਆਪਣਾ Play Store ਤੋਂ ਐਪ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਟ੍ਰੇਡਰ ਟੂ ਹੈਲਪ ਨਾਂ ਤੇ ਐਪ ਵੀ ਆਪਣਾ ਆ ਚੁੱਕਿਆ ਬਹੁਤ ਵਧੀਆ ਜੀ, ਉਹਦੇ ਵਿੱਚ ਵੀ ਘਰੇ ਬੈਠ ਕੇ ਤੁਸੀਂ ਸਿੱਖ ਸਕਦੇ ਹੋ।
ਜੀ। ਸ਼ੁਕਰੀਆ ਮਨਪ੍ਰੀਤ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਸਾਂਝਾ ਕੀਤਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਪੈਸਾ ਕਮਾਉਣਾ ਬਹੁਤ ਆਸਾਨ ਆ, ਚੱਕ ਦਿਓ ਫੱਟੇ ਪੰਜਾਬੀਓ। ਧੰਨਵਾਦ।